ਤੁਹਾਨੂੰ ਇੱਕ ਪੜ੍ਹਿਆ ਸ਼ਬਦ ਮਿੱਠੀ ਨੀਂਦ ਦੇਵੇਗਾ ਅਤੇ ਚਿੰਤਾ ਮੁਕਤ ਕਰ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਕਿ ਸਾਡੇ ਮਨ ਦੀਆਂ ਦੁੱਖ ਤਕਲੀਫਾਂ ਜਾਂ ਕਹਿ ਦਈਏ ਕਿ ਪਰੇਸ਼ਾਨੀਆਂ ਕਿਵੇਂ ਦੂਰ ਹੋਣਗੀਆਂ। ਤਾਂ ਅਸੀਂ ਤੁਹਾਨੂੰ ਇੱਕ ਸ਼ਬਦ ਦੱਸਦੇ ਹਾਂ, ਜਿਸ ਨੂੰ ਪੜ੍ਹ ਕੇ ਮਨ ਦੀਆਂ ਸਾਰੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤਾਂ ਵਾਹਿਗੁਰੂ ਜੀ ਦੱਸਦੇ ਹਨ ਕਿ ਰਾਤ ਨੂੰ ਪਹਿਲੇ ਟਾਈਮ ਵਾਹਿਗੁਰੂ ਦਾ ਸਿਮਰਨ ਕਰਦਿਆਂ ਜਾਂ ਨਾਮ ਜਪਦਿਆਂ ਸੌਂ ਜਾਓ ਤਾਂ ਉਹ ਫੁੱਲ ਹੈ। ਤਾਂ ਸੰਗਤ ਜੀ, ਫੁੱਲ ਤੋਂ ਹੀ ਫਲ ਮਿਲਦਾ ਹੈ ਕਿ ਰਾਤ ਨੂੰ ਪਹਿਲੇ ਟਾਈਮ ਪੈਂਦਿਆਂ ਸਾਰ ਸ਼ਬਦ ਪੜ੍ਹ ਕੇ, ਸ਼ਬਦ ਸੁਣ ਕੇ, ਬਾਣੀ ਪੜ੍ਹਦਿਆਂ ਹੀ ਸੌਣਾ ਹੈ। ਤੁਹਾਡਾ ਇੱਕ ਪੜ੍ਹਿਆ ਸ਼ਬਦ ਤੁਹਾਨੂੰ ਮਿੱਠੀ ਨੀਂਦ ਦੇਵੇਗਾ ਅਤੇ ਚਿੰਤਾ ਮੁਕਤ ਕਰ ਦੇਵੇਗਾ। ਅਤੇ ਉਹ ਸ਼ਬਦ ਪੜ੍ਹ ਕੇ ਸੁੱਤਾ ਮਨੁੱਖ ਸਵੇਰੇ ਉੱਠਦਿਆਂ ਸਾਰ ਆਪਣੇ ਆਪ ਨੂੰ ਬੜਾ ਹੀ ਚੰਗਾ ਅਤੇ ਹੌਲਾ ਹੌਲਾ ਮਹਿਸੂਸ ਕਰੇਗਾ। ਜੇ ਤੁਸੀਂ ਸੌਣ ਲੱਗਿਆ ਫੋਨ ਤੇ ਸ਼ਬਦ ਲਾ ਲਓ, ਸ਼ਬਦ ਸੁਣਦੇ ਸੁਣਦੇ ਸੋ ਜਾਓ, ਤਾਂ ਆਪਾਂ ਜਦੋਂ ਵੀ ਪਾਸਾ ਵਟਾਂਗੇ ਅਤੇ ਬੋਡੀ ਤੁਹਾਡੀ ਕਿਤੇ ਵੀ ਹੋਏਗੀ, ਪਰ ਸੁਰਤ ਨੂੰ ਪਰਮਾਤਮਾ ਦੀ ਹਜ਼ੂਰੀ ਮਿਲ ਜਾਵੇਗੀ। ਕਿਉਂਕਿ ਪਰੇਸ਼ਾਨੀ ਤਾਂ ਸਾਰੀ ਸਾਡੇ ਮਨ ਦੀ ਹੈ ਅਤੇ ਮਨ ਦੀ ਚਿੰਤਾ ਦੀ ਹੈ। ਮਨ ਅਰੋਗੀ ਹੋਵੇ ਤਾਂ ਸਰੀਰ ਤਾਂ ਦੁੱਖਾਂ ਵਾਲਾ ਵੀ ਤੋਰੀ ਫਿਰਦਾ ਹੈ ਅਤੇ ਜੇਕਰ ਆਪਣਾ ਮਨ ਹੀ ਰੋਗੀ ਹੋ ਜਾਵੇ ਤਾਂ ਆਪਣਾ ਤੰਦਰੁਸਤ ਸਰੀਰ ਵੀ ਢਹਿ ਜਾਂਦਾ ਹੈ ਅਤੇ ਮਨ ਦੀ ਚਿੰਤਾ ਸਰੀਰ ਨੂੰ ਖੋਖਲਾ ਕਰ ਦਿੰਦੀ ਹੈ। ਤਾਂ ਆਪਾਂ ਸ਼ਬਦ ਪੜ੍ਹ ਕੇ ਸੌਣਾ ਹੈ, ਤਾਂ ਇਸ ਲਈ ਰਾਤ ਨੂੰ ਕੀਰਤਨ ਸੋਹਿਲਾ ਕਰਕੇ ਹੀ ਸੌਣਾ ਹੈ ਅਤੇ ਆਪਾਂ ਰਾਤ ਦੇ ਟਾਈਮ ਕਦੋਂ ਵੀ ਪੜ੍ਹ ਸਕਦੇ ਹਾਂ। ਤਾਂ ਇਹਦਾ ਟਾਈਮ gurbani ਵਿੱਚ ਵੀ ਨਿਰਧਾਰਿਤ ਨਹੀਂ ਕੀਤਾ ਗਿਆ ਹੈ। ਆਪਾਂ ਜਦੋਂ ਵੀ ਸੌਣ ਲੱਗਣਾ ਹੈ ਤਾਂ ਕਰ ਲਵੋ ਅਤੇ ਨਾਲ ਦੇ ਨਾਲ ਸੰਗਤ ਜੀ, ਘਰ ਵਿੱਚ ਕੀਰਤਨ ਜ਼ਰੂਰ ਲਾਇਆ ਕਰੋ। ਭਾਵੇਂ ਸਾਡੇ ਘਰ ਕੋਈ ਵੀ ਨਾ ਸੁਣੇ, ਪਰ ਕੀਰਤਨ ਨੂੰ ਸੁਣ ਕੇ ਸਾਡੀ ਬੋਡੀ ਹਲਚਲ ਕਰਦੀ ਹੈ ਅਤੇ ਜਿਸ ਘਰ gurbani kirtan ਚੱਲੇਗਾ, gurbani ਦਾ ਵਾਸਾ ਜ਼ਰੂਰ ਹੋਵੇਗਾ। ਤਾਂ ਵਾਹਿਗੁਰੂ ਜੀ ਕਹਿੰਦੇ ਕਿ ਜਿੰਨੇ ਰਿਜ਼ਕ ਦਿੱਤਾ ਹੈ, ਜਿੰਨੇ ਮਨੁੱਖੀ ਜਾਮਾ ਦਿੱਤਾ ਹੈ, ਉਹਦਾ ਨਾਮ ਜ਼ਰੂਰ ਲੈਣਾ ਚਾਹੀਦਾ ਹੈ, ਉਸ ਨੂੰ ਯਾਦ ਜ਼ਰੂਰ ਕਰਿਆ ਕਰੋ। ਤਾਂ ਸੰਗਤ ਜੀ, ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਨਾਮ ਲੈਣ ਤੇ ਹੀ ਸਾਡੇ ਜੀਵਨ ਵਿੱਚ ਖੁਸ਼ੀਆਂ ਆਉਣੀਆਂ ਹਨ। ਉਹਦਾ ਨਾਮ ਜਪਣ ਵਿੱਚ ਇੰਨੀ ਸ਼ਕਤੀ ਹੈ ਕਿ ਆਪਾਂ ਦੁਨੀਆ ਦੀ ਹਰ ਚੀਜ਼ ਹਾਸਿਲ ਕਰ ਸਕਦੇ ਹਾਂ। ਅਤੇ ਜੇਕਰ ਆਪਾਂ ਗੁਰੂ ਵੱਲ ਇੱਕ ਕਦਮ ਵਧਾਵਾਂਗੇ ਤਾਂ ਗੁਰੂ ਜੀ ਸਾਡੇ ਵੱਲ ਦੋ ਵਧਾਉਣਗੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ।